ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਤਹਿਤ ਗਰੁੱਪ ਦੇ ਨਾਲ ਜੁੜੀ ਹੋਈ ਹਾਂ। ਪਹਿਲਾਂ ਕਿ ਮੈਂ ਆਮ ਔਰਤਾਂ ਦੇ ਵਾਂਗੂ ਘਰ ਦੇ ਵਿੱਚ ਘਰੇਲੂ ਔਰਤਾਂ ਦਾ ਕੰਮ ਕਰ ਰਹੀ ਸੀ, ਪਰ ਜਦੋਂ ਦੇ ਇਸ ਗਰੁੱਪ ਦੇ ਨਾਲ ਜੁੜੇ ਹਾਂ, ਪੰਜਾਬ ਸਰਕਾਰ ਵੱਲੋਂ Pahal Hosiery ਦਾ ਕੰਮ ਦਿੱਤਾ ਗਿਆ। ਉਹਦੇ ਵਿੱਚ ਪਹਿਲਾਂ ਅਸੀਂ ਸਿਲਾਈ ਦਾ ਕੰਮ ਘਰੇ ਬੈਠ ਕੇ ਕਰਦੇ ਸੀਗੇ, ਹੁਣ ਸਾਡੀ ਹੌਜ਼ਰੀ ਦੇ ਵਿੱਚ ਘੱਟੋ ਘੱਟ 20 ਔਰਤਾਂ ਮਿਲ ਕੇ ਕੰਮ ਕਰ ਰਹੀਆਂ ਹਨ। ਇਸ ਨਾਲ ਸਾਡੀ ਆਮਦਨ ਵਿੱਚ ਵੀ ਵਾਧਾ ਹੋਇਆ ਹੈ ਅਤੇ ਸਾਨੂੰ ਇੱਕ ਵੱਖਰੀ ਪਹਿਚਾਣ ਮਿਲੀ ਹੈ। ਪਹਿਲਾਂ ਸਾਨੂੰ ਘਰਾਂ ਦੀਆਂ ਜਦੋਂ ਲੇਡੀਜ਼ ਦੇ ਵਿੱਚ ਥੋੜ੍ਹਾ ਥੋੜ੍ਹਾ ਕੰਮ ਕਰਦੀਆਂ ਸੀ, ਉਹਦੇ ਨਾਲ ਸਾਨੂੰ ਪ੍ਰੋਪਰ ਘਰ ਦੇ ਖਰਚ ਵੀ ਨਹੀਂ ਸੀ ਨਿਕਲਦੇ। ਅੱਜ ਦੀ ਘੜੀ ਅਸੀਂ ਆਪਣੇ ਹਸਬੈਂਡ ਦੇ ਨਾਲ ਉਹਨਾਂ ਦਾ ਹੱਥ ਵੀ ਵਟਾ ਰਹੇ ਹਾਂ, ਉਹਨਾਂ ਨੂੰ ਖਰਚੇ ਵਿੱਚ ਵੀ ਸਹਾਇਤਾ ਕਰ ਰਹੇ ਹਾਂ। ਅੱਗੇ ਦੇਖਣਾ ਪੈਂਦਾ ਸੀ, ਅਸੀਂ ਕੰਮ ਕਰਦੇ ਸੀ, ਸਾਨੂੰ ਕੁਛ ਪੈਸੇ ਆ ਜਾਂਦੇ ਸੀ, ਕੁਛ ਸਾਡੇ ਵਿੱਚ ਹੀ ਅੜਕ ਜਾਂਦੇ ਸੀ। ਸੀਐਮ ਮਾਨ ਸਰਕਾਰ ਦੇ ਤਹਿਤ ਸਾਨੂੰ ਹੁਣ ਖੱਜਲ ਖਵਾਰ ਨਹੀਂ ਹੋਣਾ ਪੈਂਦਾ। ਅਸੀਂ ਕੰਮ ਕਰਦੇ ਹਾਂ, ਸਾਡਾ ਪੈਸਾ ਸਾਨੂੰ ਨਾਲ ਹੁੰਦੇ ਮਿਲ ਰਿਹਾ ਹੈ। ਸਾਡਾ ਅਕਾਊਂਟਸ ਦੇ ਵਿੱਚ ਪੈਸਾ ਆਉਂਦਾ ਹੈ, ਉਸ ਦੇ ਲਈ ਵੀ ਸਾਨੂੰ ਬੈਂਕਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈਂਦਾ। ਮਾਨ ਸਰਕਾਰ ਵੱਲੋਂ ਚੱਲ ਰਹੀ ਸਕੀਮ ਦੇ ਤਹਿਤ ਕੁਝ ਕੁ ਪਿੰਡਾਂ ਦੇ ਵਿੱਚ BC ਰੱਖੇ ਗਏ ਹਨ। ਅਸੀਂ ਆਪਣਾ ਪੈਸਾ ਉੱਥੋਂ ਘੱਟ ਸਮੇਂ ਦੇ ਵਿੱਚ ਕਢਵਾ ਸਕਦੇ ਹਾਂ। ਸਾਨੂੰ ਖੱਜਲ ਖੁਆਰ ਨਹੀਂ ਹੋਣਾ ਪੈ ਰਿਹਾ। ਬੈਂਕਾਂ ਦੇ ਵਿੱਚ ਲੰਬੀ ਭੀੜ ਦੇ ਵਿੱਚ ਨਹੀਂ ਸਾਨੂੰ ਜਾਣਾ ਪੈਂਦਾ। ਸਾਡਾ ਕੰਮ ਕਰੇ ਦਾ ਸਾਨੂੰ ਪੈਸਾ ਸਹੀ ਤਰੀਕੇ ਨਾਲ ਬਿਨਾਂ ਰੁਕਾਵਟਾਂ ਤੇ ਮਿਲ ਰਿਹਾ ਹੈ। ਸਾਨੂੰ ਆਪਣੇ ਕੰਮ ਦੇ ਪ੍ਰਤੀ ਵੀ ਕੋਈ ਰੁਕਾਵਟ ਨਹੀਂ ਆ ਰਹੀ। ਅਸੀਂ ਅੱਗੇ ਵੀ ਇਹੀ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਗੇ ਵਧਣ ਲਈ ਹੋਰ ਫੈਸਿਲਿਟੀਜ਼ ਦਿੱਤੀਆਂ ਜਾਣ, ਤਾਂ ਕਿ ਅਸੀਂ ਘਰੇ ਬੈਠੀਆਂ ਲੇਡੀਜ਼ ਨੂੰ ਸੁਚਾਰੂ ਢੰਗ ਦੇ ਨਾਲ ਉਹਨਾਂ ਦੀਆਂ ਆਮਦਨਾਂ ਵਿੱਚ ਵਾਧਾ ਕਰ ਸਕੀਏ। ਅਸੀਂ ਉਮੀਦ ਕਰਦੇ ਹਾਂ ਮਾਨ ਸਰਕਾਰ ਵੱਲੋਂ ਸਾਡੇ ਕੰਮ ਨੂੰ ਸੁਚਾਰੂ ਢੰਗ ਨਾਲ ਅੱਗੇ ਲਿਜਾਇਆ ਜਾ ਸਕੇਗਾ।